ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਮਨੀਸ਼ ਕੁਮਾਰ ਹੈ ਕੀ ਮਾਮਲਾ ਹੋਇਆ ਕਹਿੰਦੇ ਕਿ ਤੁਹਾਡੇ ਨੇ ਕਿ ਧੋਖਾ ਧੜੀ ਹੋਈ ਹੈ ਕਿੰਨਾ ਕੁ ਜੀ ਮਲਾਜਮ ਬਣ ਕੇ ਆਏ ਜੀ ਕੀ ਮਾਮਲਾ ਪੁਰਾਣਾ ਹੈ ਇਹ 1 April ਦੀ ਗੱਲ ਹੈ ਤੇ ਮੇਰੇ ਨਾਲ ਦੀ ਇੱਕ ਜਗ੍ਹਾ ਪਈ ਹੈ ਮੈਂ ਉੱਥੇ ਦੁਕਾਨ ਛੱਤਨੀ ਸੀ ਜਿੱਦੀ ਕਿ ਮੈਂ ਆਨਲਾਈਨ ਫੀਸ ਭਰਾਈ ਹੋਈ ਹੈ ਫਾਈਬਰ ਬ੍ਰਿਗੇਡ ਦੀ ਜਿਹੜੀ ਕਿ ਇਸ ਕੰਮ ਦੇ ਲਈ ਜ਼ਰੂਰੀ ਹੁੰਦੀ ਹੈ ਤੇ ਉਹਦੇ ਅੰਗੇਸ ਇਹ ਆਏ ਤੇ ਕਹਿੰਦੇ ਅਸੀਂ ਉਸ ਤੋਂ ਵਿਭਾਗ ਤੋਂ ਆਏ ਆ ਫਾਇਰ ਬ੍ਰਿਗੇਡ ਤੋਂ ਸਮਰਾਲੇ ਤੋਂ ਤੇ ਅਸੀਂ ਤੁਹਾਡਾ ਏਰੀਆ ਦੇਖਣਾ ਮੈਂ ਕਿਹਾ ਜੀ ਮੈਂ ਉੱਥੇ ਕਿਸੇ ਦੇਖਤੇ ਖੜਾ ਹਾਂ ਇਹ ਦੁਕਾਨ ਖਤੇ ਬਰਦਰ ਰਹਿ ਗਏ ਆ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ ਜਿਹੜਾ ਲੱਗਦਾ ਤੁਸੀਂ ਦੇਖਣਾ ਦੇਖ ਸਕਦਾ ਤੇ ਇਹਨਾਂ ਨੇ ਉੱਥੇ ਦੇਖਿਆ ਇਹ ਕਹਿੰਦੇ ਵੀ ਤੁਹਾਡੀਆਂ ਓਬਜੈਕਸ਼ਨ ਲੱਗੀ ਹੋਈਆਂ ਦੋ ਵੀ ਉਹ ਦੋ ਆਨਲਾਈਨ ਤੁਹਾਡੇ ਐਮ ਕਲੀਅਰ ਨਹੀਂ ਹੋਣੀ ਮੈਂ ਕਿਹਾ ਮੈਂ ਫੀਸ ਤਾਂ ਭਰ ਆ ਚੁੱਕੇ ਹਾਂ ਕਹਿੰਦੇ ਉਹ ਫੀਸ ਨਹੀਂ ਅਸੀਂ ਜੜੀ ਤੁਹਾਨੂੰ ਲੱਗ ਫੀਸ ਦੇਣੀ ਪਊਗੀ ਸਾਨੂੰ ਵੀ ਅਸੀਂ ਤਾਂ ਤੁਹਾਨੂੰ ਐਨਓਸੀ ਲਿਆ ਕੇ ਦੇ ਸਕਦੇ ਮੈਂ ਕਿਹਾ ਜੀ ਵੀ ਸਾਰੀ ਫੀਸ ਤਾਂ ਅਸੀਂ ਓਕੇ ਕਰ ਚੁੱਕੇ ਹਾਂ ਇਹ ਕਹਿੰਦੇ ਜੀ ਦੇਖੋ ਰਿਸ਼ਵਤ ਹੈ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀਗੀ ਫੋਨ ਦੇ ਤਰ੍ਹਾਂ ਪੈਸੇ ਮੰਗੇ ਹਾਂਜੀ ਫੋਨ ਦੇ ਪੈਸੇ ਮੰਗੇ ਸੀ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ 15000 ਦੀ ਗੱਲ ਓਕੇ ਹੋਈ ਸੀ ਤੇ 5000 ਰੁਪਏ ਮੇਰੇ ਕੋਲ ਲਏ ਗਏ ਸੀ ਉਸ ਟਾਈਮ ਉਸ ਬ੍ਰਦਰ ਤੋਂ ਤੇ ਬਾਕੀ ਕਹਿੰਦੇ ਤੁਹਾਨੂੰ 4-5 ਦਿਨ ਦੇ ਵਿੱਚ ਅਸੀਂ ਐਨਓਸੀ ਦੇ ਕੇ ਬਾਕੀ ਵਸੇ ਫੇਰ ਲੈ ਕੇ ਜਾਵਾਂਗੇ ਉਹ ਸੀ ਸੀਟੀਵੀ ਦੇ ਵਿੱਚ ਐ ਜੋ ਕਹਿੰਦੇ ਜਾ ਰਹੇ ਹਾਂਜੀ ਉਹ ਸਿਰਲੀ ਕੌਣ ਆ ਉਹ ਇਹੀ ਜੋ ਮੁਲਾਜ਼ਮ ਬਣ ਕੇ ਆਏ ਸੀਗੇ ਕੀ ਨਾਮ ਹੀ ਦੱਸਿਆ ਸੀ ਇਹਨਾਂ ਨੇ ਇੱਕ ਰਵੀ ਸੀ ਇੱਕ ਨਾਮ ਹੋਰ ਸੀਗਾ ਪ੍ਰੀਮ ਕੁਮਾਰ ਸੀ ਜਿਹਨਾਂ ਦਾ ਨਾਮ ਤੇ ਇੱਕ ਸਨੀ ਅਰੋੜਾ ਤੁਹਾਨੂੰ ਪਤਾ ਕਿਵੇਂ ਚੱਲਿਆ ਕਿ ਤੁਹਾਡੇ ਨਾਲ ਤੁਖਾ ਧੜੀ ਹੋਈ ਮੈਂ ਆਪਣੇ ਇੱਕ ਮਿੱਤਰ ਨੂੰ ਫੋਨ ਕੀਤਾ ਸੀ ਸਮਰਾੜੇ ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਆਏ ਸੀ ਤੇ ਉਹ ਆਪਣੇ ਆਪ ਨੂੰ ਹੋ ਜਾਂਦੇ ਸੀ ਉਹਨਾਂ ਨੇ ਪਤਾ ਕਰਿਆ ਵੀ ਇਸ ਤਰ੍ਹਾਂ ਦਾ ਮਰਾਜੂ ਨਾਮ ਦਾ ਕੋਈ ਹੈ ਨਹੀਂ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਜਾਲੀ ਹਨ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਬਣਦੀ ਰਿਪੋਰਟ ਲਖਾਈ ਹੈ ਤੇ ਮੈਂ ਸਰਕਾਰ ਤੋਂ ਚਾਹਾਂਗਾ ਇਹਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜੇ ਰੇਸ਼ੋਦ ਖੋਰੀ ਦੇ ਮਾਮਲੇ ਨੂੰ ਥੱਲ ਪਾਈ ਜਾ ਸਕੇ ਸਵਾਲ ਇਹ ਐ ਮੈਂ ਸਵਾਲ ਹੈ ਕਿ ਜੋ ਫਾਈਲ ਅਪਲਾਈ ਕੀਤੀ ਐ ਐਨਓਸੀ ਲੈਣੀ ਅਪਲਾਈ ਕਿੱਥੋਂ ਕੀਤੀ ਗਈ ਸੀ ਕੋਸਮਰਾਲੇ ਤੋਂ ਅਪਲਾਈ ਕੀਤੀ ਗਈ ਸੀ ਤੇ ਆਨਲਾਈਨ ਫੀਸ ਭਰੀ ਗਈ ਸੀ ਤੇ ਇਹਦੇ ਵਿੱਚ ਕੇਵਲ ਸਵਾਲ ਖੜਾ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਕਿਵੇਂ ਲੱਗ ਗਿਆ ਕਿ ਤੁਸੀਂ ਅਪਲਾਈ ਕੀਤੀ ਹੋ ਜੇ ਨਕਲੀ ਮਜ਼ਾਜ ਹੈ ਇਹੀ ਚੀਜ਼ ਮੈਂ ਜਾਣਨਾ ਚਾਹੁੰਦਾ ਹਾਂ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਜਦ ਕਿ ਇਹ ਨਾਮ ਵਿਭਾਗ ਦੇ ਬੰਦੇ ਐ ਤੇ ਇਹਨਾਂ ਨੂੰ ਵਿਭਾਗ ਚੋਂ ਕੌਣ ਦੱਸ ਰਿਹਾ ਵੀ ਇਹਨੇ ਅਪਲਾਈ ਕੀਤਾ ਹੋਇਆ ਹਾਂ ਤੁਸੀਂ ਕੀ ਮੰਗ ਕਰਦੇ ਮੈਂ ਇੱਕ ਨੈਕ ਦੀ ਮੰਗ ਕਰਦਾ ਵੀ ਇਹਨਾਂ ਤੇ ਵਣਦੀ ਕਾਰਵਾਈ ਕੀਤੀ ਜਾਵੇ ਤੇ ਰਿਸ਼ਵਤ ਖੋਰੀ ਨੂੰ ਠੱਲ ਪਾਈ ਜਾਵੇ ਕੀ ਮਾਮਲਾ ਹੈ ਜੀ ਮੇਰਾ ਨਾਮ ਨੂੰ ਕੁਮਾਰੀ ਹਾਂ ਜੀ ਇੱਕ ਕਹਿੰਦੇ ਤੁਹਾਡੇ ਕੋਲ ਤੋਂ ਨਕਲੀ ਜੋ ਫਾਇਲ ਮਾਈਮ ਪੜ ਕੇ ਆਈ ਸੀ ਕੀ ਮਾਮਲਾ ਪਿਆ ਮਾਮਲਾ ਇਹਦਾ ਹੋਇਆ ਜੀ ਮੇਰੇ ਇੱਕ ਕਜਨ ਹੈ ਕਮਾਨ ਤੋਂ ਇੱਕ ਤਰੀਕ ਨੂੰ ਉਹਨਾਂ ਕੋਲ ਗਏ ਜਿਹੜੇ ਫਾਇਰ ਜਾਲੀ ਬਣ ਕੇ ਗਏ ਨੇ ਉਹਨਾਂ ਨੇ ਆਨਲਾਈਨ ਫੀਸ ਭਰਾਈ ਹੋਈ ਸੀਗੀ ਵੀ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੀ ਐਨਓਸੀ ਕਲੀਅਰ ਕਰਾਣੀ ਹੈ ਤੇ ਨੁਕਸ ਨੇ ਵੀ ਕਲੀਅਰ ਕਰਾਣ ਦੇ ਪੈਸੇ ਨੇ ਤੁਹਾਨੂੰ ਹਫ਼ਤੇ ਖੰਡ ਚ ਜਿਹੜਾ ਉਹਨਾਂ ਨੇ ਇਹ ਵੀ ਕਿਹਾ ਸ਼ਿਚੇਰ ਉਹਨੂੰ ਚੇਤਨ ਕੁਮਾਰ ਜੀ ਮਨੀਸ਼ ਕੁਮਾਰ ਸਾਨੂੰ ਚੇਤਨ ਕੁਮਾਰ ਤੇ ਕਹਿੰਦੇ ਵੀ ਵੀ ਅਸੀਂ ਇਹ ਫੀਸ ਭਰੀ ਜਾਓ ਕਹਿੰਦੇ ਨੀਹ 'ਚ ਨੁਕਸਨ ਹੈ ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ 20000 ਰੁਪਏ ਦੇਣਗੇ 15000 ਡਿਸਾਈਡ ਹੋਇਆ ਜੀ 5000 ਰੁਪਏ ਉਹਨਾਂ ਦਿੱਤਾ 10000 ਰੁਪਿਆ ਕਹਿੰਦੇ ਹਫਤੇ ਦੇ ਦੋ ਦਿਨ ਦੇ ਵਿੱਚ ਵਿੱਚ ਤੁਹਾਨੂੰ ਐਨਓਸੀ ਕਲੀਅਰ ਕਰਾ ਕੇ ਪੈਸੇ ਲੈ ਜਾਗੇ ਉਸ ਤੋਂ ਬਾਅਦ ਚ ਮਨੀਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ ਤੇ ਮੈਂ ਕਲੀਅਰ ਕਰਾਏ ਬੰਦੇ ਕੋਲ ਨੇ ਇਹਨਾਂ ਨੂੰ ਮੈਂ ਸਵੇਰੇ ਮਾਰਨੀ ਫੋਨ ਕੀਤਾ ਦੋ ਤਰੀਕ ਨੇ ਮੈਂ ਕਹਿਆ ਜੀ ਤੁਸੀਂ ਕਿਥੋਂ ਆਏ ਕਹਿੰਦੇ ਖੰਨੇ ਤੋਂ ਮੈਨੂੰ ਪਤਾ ਲੱਗਿਆ ਜੀ ਇਹਨਾਂ ਕਾਰੋਬਾਰ ਸਿਲੰਡਰਾਂ ਦਾ ਮੈਂ ਕਹਿੰਦਾ ਸਿਲੰਡਰ ਫਿਟ ਕਰਨੇ ਮੈਂ ਨੇ ਮੀਟਿੰਗ اٹੈਂਡਡ ਮੀਟਿੰਗ ਫਿਟ ਕੀਤੀ ਉਸ ਤੋਂ ਬਾਅਦ ਮਨਾਲੇ ਇਹਨਾਂ ਨੂੰ ਮੈਂ ਕਿਸੇ ਰੈਸਟੋਰੈਂਟ ਚ ਬੁਲਾਇਆ ਉੱਥੇ ਬੁਲਾ ਕੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਹਿੰਦਾ ਜੀ ਵੀ ਸਿਸਟਮ ਸਿਲੰਡਰ ਕਿੰਨੇ ਕਹਿੰਦੇ ਜੀ 10000 ਦੇ ਸਿਲੰਡਰ ਲੱਗਣੇ ਆ ਤੇ ਉਹਨੇ ਫੀਸ ਬਣਾ ਕੇ ਦੱਸੀ 28000 ਰੁਪਿਆ ਸਮਥਿੰਗ ਫੀਸ ਹੈ ਤੇ 10000 ਰੁਪਿਆ ਆਪਾਂ ਚੰਡੀਗੜ੍ਹ ਦੇਣਾ ਥੋੜੀ ਕਲੀਅਰ ਕਰਾ ਨੂੰ 10 ਦਿਨ 10000 ਰੁਪਏ ਰਮਗੇ ਤੇ ਫਾਇਰ ਅਫਸਰ ਜਿਹਨੇ ਸਾਡੇ ਨੂੰ ਭੇਜਿਆ ਹੋਇਆ ਪਹਿਲੇ ਇਹਨਾਂ ਨੇ ਆਂਦੀਦਾਰ ਮੈਨੂੰ ਇਹ ਕਿਹਾ ਵੀ ਅਸੀਂ ਫਾਇਰ ਅਫਸਰ ਮਲਾਇਮ ਹੈ ਸੁਣਾਲੇ ਨਾ ਕਿ ਕੌਂਸਲ ਤੋਂ ਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਜਗਤਾਰ ਸਿੰਘ ਵਿਆਲਪੁਰਾ ਤੇ ਪ੍ਰਧਾਨ ਕਨਵੀਰ ਸਿੰਘ ਢਿਲੋਂ ਦੀ ਸ਼ਬੀ ਖਰਾਬ ਕਰਨ ਲਈ ਪਤਾ ਕੀਤਾ ਜਾਵੇ ਇਹਨਾਂ ਦੇ ਮਗਰ ਕੀ ਰਸਤਾ ਹੈ ਕਿਉਂਕਿ ਉਸੇ ਟਾਈਮ ਮੈਂ ਪ੍ਰਧਾਨ ਕਨਵੀਰ ਸਿੰਘ ਢਿਲੋਂ ਨਾਲ ਇਹ ਗੱਲ ਕਰਾਈ ਇਹਨਾਂ ਨੇ ਉਹੀ ਡਿਮਾਂਡ ਉਹਨਾਂ ਕੋਲ ਮੰਗੀ ਦੱਸੀ ਉਹਨਾਂ ਨੂੰ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਫਰਨਾ ਜੀ ਗੱਲ ਕਰ ਰਹੇ ਨੇ ਉਹ ਕਹਿੰਦੇ ਕੀ ਕੀ ਡਾਕੂਮੈਂਟ ਚਾਹੀਏ ਕਹਿੰਦੇ ਵੀ ਆਧਾਰ ਕਾਰਡ ਇੱਕ ਰਿਸ਼ਤੀ ਉਹਨੇ ਦੱਸਿਆ 20000 ਰੁਪਿਆ ਐਸਟਾ ਲੱਗੇਗਾ ਉਸ ਤੋਂ ਬਾਅਦ ਇਹ ਉਸ ਤੋਂ ਬਾਅਦ ਉਹਨਾਂ ਨੇ ਜਦੇ ਆਪਣੇ ਨਗਰ ਕੌਂਸਲ ਦੇ ਕਾਰਜ ਸਦਕ ਅਫਸਰ ਭੇਜੇ ਨਾਲ ਇੱਕ ਕਲਰਕ ਸਾਹਿਬ ਸੀਗੇ ਤੇ ਉਸ ਤੋਂ ਬਾਅਦ ਮੈਂ ਪੁਲਿਸ ਸਟੇਸ਼ਨ ਨੂੰ ਨਾਲੀ ਦਰਖਾਸਤ ਦਿੱਤੀ ਤੇ ਇੱਕ ਹੀ ਕਾਰਜ ਸਦਕ ਸਾਹਿਬ ਨੂੰ ਦਿੱਤੀ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹ ਜਿਹੇ ਇਹ ਹਮਸ ਨੇ ਇਹ ਦੇ ਮਗਰ ਜਿਹੜੀ ਮਨੀਸ਼ ਕੁਮਾਰ ਜੀ ਨੇ ਐਨਓਸੀ ਅਪਲਾਈ ਕੀਤੀ ਆ ਆਖ ਨੂੰ ਆਈਡੀ ਪਹੁੰਚੀ ਹੈ ਫਾਇਰ ਅਫਸਰ ਦੇ ਆਈਡੀ ਚ ਇਹਨਾਂ ਨੂੰ ਕਿਵੇਂ ਲੀਕ ਹੋ ਰਿਹਾ ਵੀ ਉਹਨਾਂ ਨੇ ਸਿੱਧਾ ਹੀ ਉੱਥੇ ਪਹੁੰਚ ਗਏ ਖਮਾਣੋ ਮਤਲਬ ਕੰਪਾਸ ਹੈ ਇੱਕ ਸ਼ਿਕਾਰ ਹੋ ਗਿਆ ਤਾਂ ਇੱਕ ਦੂਸਰ ਸ਼ਿਕਾਰ ਹੋ ਸਕਦਾ ਹਾਂ ਹੋ ਜਾਣ ਲੱਗੇ ਉਹਨੇ ਵੀ ਯਾਦੀ ਡਿਮਾਂਡ ਕੇ ਮੈਂ ਹੱਥ ਜੋੜ ਕੇ ਸਰਕਾਰ ਬਹੁਤ ਕਹਿ ਰਹੀ ਹੈ ਠਲਵੀ ਬਾਰੀ ਹੈ ਵੀ ਨਸ਼ਾ ਖਿਲਾਫ ਵੀ ਪਲੱਸ ਪ੍ਰਿਸ਼ਟਾਚਾਰ ਦੇ ਖਿਲਾਫ ਵੀ ਇਹ ਜਨਸਨਾ ਦੇ ਖਿਲਾਫ ਕਮ ਸਿਕਾ ਮੈਨੂੰ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹੜੀ ਕੀ ਦਾ ਹੱਥ ਤਾਂ ਕਿਹੜਾ ਅਫਸਰ ਮਗਰ ਹੈ ਜਿਹੜਾ ਇਹਨੂੰ ਦੱਸ ਰਿਹਾ ਵੀ ਆਪਾਂ ਵੀ ਆ ਇਹਨੂੰ ਸੀ ਅਪਲਾਈ ਹੋਈ ਹੈ ਇਹਨਾਂ ਦੇ ਘਰੇ ਜਾ ਕੇ ਪੈਸੇ ਮੰਗੋ ਸਰ ਇੱਕ ਮਾਮਲਾ ਆਇਆ ਹੈ ਕਿ ਦੋ ਫਾਇਰ ਅਫਸਰ ਜੋ ਮੁਲਾਜ਼ਮ ਨਹੀਂ ਸੀ ਕਿਤੇ ਪਾਸੇ ਪੈਸੇ ਲੈਣ ਗਏ ਹੋਏ ਸੀ ਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਕੋਲ ਸ਼ਿਕਾਇਤ ਵੀ ਆਈ ਹੈ ਹਾਂਜੀ ਇਹਦੇ ਬਾਰੇ ਇਹ ਕੱਲ ਦੀ ਘਟਨਾ ਹੈਗੀ ਹੈ ਤੇ ਜਿਵੇਂ ਮੈਨੂੰ ਇਹਦਾ ਪਤਾ ਲੱਗਿਆ ਸੀ ਉਸੇ ਮੌਕੇ ਤੇ ਵੀ ਗਏ ਤਾਂ ਦੋ ਬੰਦੇ ਜਿਹੜੇ ਸੀ ਜਿਹੜੇ ਸਾਡੇ ਕਰਮਚਾਰੀ ਨਹੀਂ ਸੀਗੇ ਉਹ ਇੱਕ ਦੁਕਾਨਦਾਰ ਦੇ ਨਾਲ ਵੀ ਜਿਹੜੇ ਕੰਪਲੇਨੈਂਟ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸਾਡੇ ਤੋਂ ਪੈਸੇ ਮੰਗ ਰਹੇ ਆ ਤੇ ਫਿਰ ਉਹਨਾਂ ਵੱਲੋਂ ਅਸੀਂ ਵੀ ਮੇਰੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਵੀ ਜੇ ਲਿਖਤੀ ਸ਼ਿਕਾਇਤ ਹੋਣੀ ਕਰੋ ਪੁਲਿਸ ਨੂੰ ਵੀ ਦੋ ਦਸਨ ਨੂੰ ਵੀ ਦੋ ਤੇ ਤਾਂ ਜੋ ਇਹਨਾਂ ਦੇ ਖਿਲਾਫ ਜਿਹੜੀ ਮੰਡੀ ਕਾਰਵਾਈ ਕੀਤੀ ਜਾਵੇ ਤੇ ਇਹ ਵੀ ਪਤਾ ਲੱਗੇ ਵੀ ਕੀ ਕੋਈ ਸਾਡਾ ਮੁਲਾਜ਼ਮ ਵੀ ਇਹਦੇ ਵਿੱਚ ਇਨਵੋਲਡ ਤਾਂ ਨਹੀਂ ਹੈ ਤੇ ਸਰ ਇਹ ਮਤਲਬ ਕਿੰਨੇ ਪੈਸੇ ਮੰਗੇ ਗਏ ਸੀ ਉਹਨਾਂ ਕਹਿਣ ਮੁਤਾਬਕ ਕੁਝ ਫੀਸ ਹੀ 20000 ਰੁਪਏ ਦੇ ਨਾੜੇ ਨਾੜੇ ਦੱਸ ਰਹੇ ਸੀਗੇ ਵੀ ਉਹਨਾਂ ਵੱਲੋਂ ਡਿਮਾਂਡ ਕੀਤੀ ਗਈ ਤੇ ਸਾਰੇ ਮਤਲਬ ਇਹ ਹੈ ਕਿ ਜਾਲੀ ਜੋ ਕਹਿੰਦੇ ਮੁਲਾਜ਼ਮ ਬਣ ਕੇ ਕੰਮ ਕੀਤਾ ਜਾ ਰਿਹਾ ਹਾਂ ਹਾਂ ਉਹ ਕਹਿ ਰਹੇ ਸੀ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਲਾਜ਼ਮ ਪਰ ਉਹ ਤਾਂ ਜੋ ਕੋਈ ਵੀ ਸਾਡਾ ਮੁਲਾਜ਼ਮ ਨਹੀਂ ਸੀਗਾ ਪੁਲਿਸ ਵੱਲੋਂ ਮਤ ਪੁਲਿਸ ਨੂੰ ਦੇ ਦਿੱਤੀ ਗਈ ਹੈ ਸ਼ਿਕਾਇਤ ਆ ਵੀ ਸੋਚੀ ਜੇ ਇਹਦੀ ਕੰਪਲੇਟ ਪੇਚੋ ਸਾਡੇ ਵੱਲੋਂ ਵੀ ਚਲੀ ਗਈ ਹੈ ਤੇ ਸ਼ਾਇਦ ਉਹਨਾਂ ਨੇ ਆਪਣੇ ਵੱਲੋਂ ਵੀ ਕੀਤੀ ਹੋਵੇ ਹਾਂ ਸਰ ਇੱਕ ਤੁਹਾਡੇ ਕੋਲੇ ਚ ਸ਼ਿਕਾਇਤ ਆਈ ਹੈ ਇੱਕ ਅਣਛਾਣ ਵਿਅਕਤੀ ਦੀ ਕਿ ਸਾਡੇ ਨਾਲ ਦੋ ਨਕਲੀ ਫੈਰਮ ਲਾਜਮ ਬਣ ਕੇ ਠੱਗੀ ਮਾਰ ਕੇ ਗਏ ਨੇ ਕੀ ਕਰਨਾ ਚਾਹੁੰਦੇ ਹਾਂ ਜੀ ਮੈਂ ਅਸੀ ਮੋਹਨ ਸਿੰਘ ਆ ਥਾੜਾ ਖਵਾਣੋਂ ਲੱਗਿਆ ਮੇਨੂੰ ਕਦਰਖਾਤ ਐਸਐਚਓ ਸਾਹਿਬ ਨੂੰ ਮਾਰਕ ਹੋਈ ਆ ਕੋਈ ਮਨੀਸ਼ ਕੁਮਾਰ ਨੇ ਜਿਹਨਾਂ ਦਰਖਾਹਤ ਦਿੱਤੀ ਆ ਕੋਈ ਫਾਇਰ ਦੇ ਕਰਮਚਾਰੀ ਬਣ ਕੇ ਇਹਨੂੰ ਖਰੀਦ ਕਰਾਉਣ ਬਾਰੇ ਉਹ ਇਹਨਾਂ ਕੋਲੋਂ ਕੋਈ ਪੈਸਾ ਵੀ ਮੰਗ ਕਰਦੇ ਸੀ ਕੁਝ ਲੈ ਵੀ ਗਏ ਸੀ ਉਹਦੀ ਪ੍ਰਤਾਲ ਕਰ ਰਹੇ ਆ ਜੋ ਵੀ ਕਾਰਵਾਈ ਹੋਏਗੀ ਉਹ ਮੁਚਲੀ ਜਾਂਦੀ ਆ ਬਈ ਪਰ ਏਨੀ ਪਤਾ ਲੱਗਿਆ ਕਿ ਇਹਨਾਂ ਨੇ ਸਮਰਾਲੇ ਵੀ ਕੋਸ਼ਿਸ਼ ਕੀਤੀ ਗਈ ਕਿ ਦੋਨੋਂ ਪੱਖ ਨੂੰ ਦੇਖਿਆ ਜਾਵੇ ਚਲੋ ਦੋਨੋਂ ਪੱਖਾਂ ਨੂੰ ਦੇਖਿਆ ਜਾਏਗਾ ਜੀ ਸਮਰਾਲੇ ਵੀ ਦੇਖਿਆ ਜਾਏਗਾ ਕਿ ਵਾਕਈ ਉਹਨਾਂ ਨੇ ਇੱਥੇ ਗਲਤੀ ਕੀਤੀ ਆ ਤੇ ਉੱਥੇ ਵੀ ਜੇ ਜਿਹਨੇ ਗਲਤੀ ਕੀਤੀ ਦੁਵਾਰਾ ਜੇ ਨਕਲੀ ਫੈਰੋਸਰ ਬਣ ਕੇ ਕਾਰਵਾਈ ਮਤਲਬ ਇਹ ਕਰ ਰਹੇ ਨੇ ਪੈਸੇ ਨਜਾਇਜ਼ ਲੈ ਰਹੇ ਨੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ